ਜੀ, ਰੋਇੰਗ ਗੇਮ ਖੇਡਦਾ ਜੀ ਮੈਂ। ਇਹ ਆਪਣੇ ਏਸ਼ੀਆ ਹੋਈ ਸੀਗੀ ਥਾਈਲੈਂਡ ਦੇ ਵਿੱਚ ਤੇ ਇਹਦੇ ਵਿੱਚ 48 ਕੰਟਰੀਆਂ ਹੁੰਦੀਆਂ ਨੇ ਜੀ, ਤੇ 48 ਕੰਟਰੀਆਂ ਵਿੱਚੋਂ ਆਪਣੇ ਇੰਡੀਆ ਦਾ ਮੈਂ ਸਿੰਗਲ 'ਚ ਗੋਲਡ ਮੈਡਲ ਜਿੱਤ ਕੇ ਆਇਆ। ਆਪਣੇ 48 ਕੰਟਰੀਆਂ ਦੇਖ ਲਓ ਜੀ ਏਸ਼ੀਆ 'ਚ ਸਾਰੀਆਂ, ਤੇ ਉਹਨਾਂ ਦੇ ਵਿੱਚੋਂ ਵਾਰ-ਵਾਰ ਹੀਟਾਂ ਲੜ ਕੇ ਜਾਣਾ ਫਾਈਨਲ ਦੇ ਵਿੱਚ।
ਇਹ ਤੁਹਾਡਾ ਕਿਸ ਤਰ੍ਹਾਂ ਦਾ ਸਫ਼ਰ ਰਿਹਾ ਜੀ, ਜਿਹੜਾ ਤੁਸੀਂ 48 ਕੰਟਰੀਜ਼ ਨੂੰ ਹਰਾ ਕੇ ਆਏ, ਕਿੱਦਾਂ ਦਾ ਸਫ਼ਰ ਰਿਹਾ?
ਸਫ਼ਰ ਤਾਂ ਬਹੁਤ ਲੰਮਾ ਜੀ, 7 ਸਾਲ ਹੋ ਗਏ ਮਿਹਨਤ ਕਰਦੇ ਜੀ।
ਤੇ ਅੱਜ ਮਿਹਨਤ ਰੰਗ ਲੈ ਕੇ ਆਈ।
ਹਾਂਜੀ।
ਤਾਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ, ਤਾਂ ਕੀ ਲੱਗਦਾ ਹੈ ਪਿੰਡ ਦੇ ਵਿੱਚ ਕੀ ਮੈਸੇਜ ਦਿਓਗੇ ਲੋਕਾਂ ਨੂੰ, ਨੌਜਵਾਨਾਂ ਨੂੰ?
ਮੈਂ ਪਿੰਡ ਮੱਲਾ ਰੀਮੇ ਕੇ ਉਤਾਰ ਮਮਦੋਟ ਤੋਂ ਰਹਿਣ ਵਾਲਾ ਜੀ, ਫਿਰੋਜ਼ਪੁਰ ਤੋਂ, ਬਾਰਡਰ ਏਰੀਆ ਤੋਂ। ਆਹੀ ਕਹਿਣਾ ਚਾਹੁੰਦੇ ਹਾਂ ਜੀ, ਬਸ ਆਪਣੀ ਮਿਹਨਤ ਕਰੋ, ਸਪੋਰਟਸ ਵੱਲ ਆਓ, ਅੱਗੇ ਵਧਾਂਗੇ ਆਪਾਂ, ਅੱਗੇ ਓਲੰਪਿਕਸ ਤੱਕ ਜਾਵਾਂਗੇ ਹੁਣ ਜੀ।
ਸਰ, ਕੋਚ, ਮਾਂ-ਬਾਪ ਦਾ ਕੀ ਰੋਲ ਰਿਹਾ ਜੀ?
ਕੋਚ ਮੇਰੇ ਸਰਦਾਰ ਗੁਰਜਿੰਦਰ ਸਿੰਘ ਚੀਮਾ ਜੀ, ਉਹ ਆਪਣੇ ਰੋਪੜ ਤੋਂ ਟ੍ਰੇਨਿੰਗ ਦਿੰਦੇ ਆ। ਮੈਂ ਉਹਨਾਂ ਕੋਲ ਹੀ 7 ਸਾਲ ਟ੍ਰੇਨਿੰਗ ਕੀਤੀ ਹੈ ਜੀ।
ਆ ਗੇਮ ਦੇ ਵਿੱਚ ਮਾਂ ਪਿਓ ਦਾ ਕਿਵੇਂ ਰੋਲ ਰਿਹਾ ਜੀ?
ਮਾਂ ਪਿਓ ਦਾ ਸਭ ਤੋਂ ਵੱਡਾ ਰੋਲ ਹੈ ਜੀ, ਜਿੰਨਾ ਸਪੋਰਟਸ 'ਚ ਪਾਇਆ ਜੀ।
ਇਹ ਫਕਰ ਮਹਿਸੂਸ ਹੋ ਰਿਹਾ ਤੁਹਾਨੂੰ, ਤੁਹਾਡੇ ਪੂਰੇ ਪਰਿਵਾਰ
ਹਾਂਜੀ, ਮੇਰੇ ਪਰਿਵਾਰ ਨੂੰ ਬਹੁਤ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਹੈ ਗੁਰਸੇਵਕ ਸਿੰਘ।
ਤੁਸੀਂ ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ?
ਮੈਨੂੰ ਬਹੁਤ ਜ਼ਿਆਦਾ ਹੀ, ਵੇਖੋ ਗੁਰੂ ਜੀ ਨਾਲ ਬੋਲਿਆ ਨਹੀਂ ਤਾਂ।
ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਬਹੁਤ ਮਾਣ ਮਹਿਸੂਸ ਹੋ ਰਿਹਾ ਹੈ, ਮੇਰਾ ਬੇਟਾ ਥਾਈਲੈਂਡ 'ਚ ਜਾ ਕੇ ਵਿਦੇਸ਼ ਦੀ ਧਰਤੀ 'ਚ ਦੋ ਗੋਲਡ ਮੈਡਲ ਲੈ ਕੇ ਆਇਆ ਹੈ ਆਪਣੇ ਇੰਡੀਆ ਲਈ। ਬਹੁਤ ਇਕੱਲੇ ਮੈਨੂੰ ਨਹੀਂ ਮਾਣ, ਪੂਰੇ ਇੰਡੀਆ ਨੂੰ ਮਾਣ ਹੋਣਾ ਚਾਹੀਦਾ ਮੇਰੇ ਬੇਟੇ ਤੇ।
ਤੇ ਕਿਹੜੀ ਗੇਮ ਖੇਡਦੇ ਸੀ?
ਹਾਂਜੀ, ਰੋਇੰਗ ਜੀ।
ਤਾਂ ਅੱਜ ਕਿਵੇਂ ਮਹਿਸੂਸ ਹੋ ਰਿਹਾ ਹੈ ਕਿ ਲੋਕ ਘਰੇ ਆ ਰਹੇ ਆ ਵਧਾਈਆਂ ਦੇਣ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਮਾਣ ਮਹਿਸੂਸ ਹੋ ਰਿਹਾ, ਖੁਸ਼ੀ ਮਹਿਸੂਸ ਹੋ ਰਹੀ ਹੈ ਬਹੁਤ ਜ਼ਿਆਦਾ।
ਉੱਥੇ ਜੀ ਕਿੰਨੀਆਂ ਟੀਮਾਂ ਸੀਗੀਆਂ ਜਿਹੜਾ ਕੰਪੀਟੀਸ਼ਨ?
ਹਾਂਜੀ, ਮੇਰੇ ਬੇਟੇ ਨੇ 7 ਕੇ 8 ਟੀਮਾਂ ਨੂੰ ਮਾਤ ਦੇ ਕੇ ਇੰਡੀਆ ਨੂੰ ਰਿਪਰੈਜ਼ੈਂਟ ਕਰਕੇ ਲੈ ਕੇ ਆਇਆ।
ਤਾਂ ਕੀ ਕਹਿਣਾ ਚਾਹੋਗੇ ਦੂਜੇ ਜਿਹੜੇ ਹੋਰ ਖਿਡਾਰੀ ਹੈ?
ਹਾਂਜੀ, ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਆਹ ਬੱਚੇ ਆਪਣੇ ਅੱਜ ਕੱਲ੍ਹ ਬਹੁਤ ਮਾਹੌਲ ਖਰਾਬ ਹੋ ਰਿਹਾ ਹੈ, ਨਸ਼ੇ ਪੱਤੇ ਵੱਲ ਬਹੁਤ ਜਾ ਰਹੇ ਨੇ। ਇੱਧਰੋਂ ਛੱਡ ਕੇ ਹਰ ਬੱਚਾ, ਹਰ ਮਾਪਿਆਂ ਦਾ ਬੱਚਾ ਮੇਰੇ ਬੱਚੇ ਵਾਂਗੂ ਮਿਹਨਤ ਕਰਕੇ ਅੱਗੇ ਜਾਏ।
ਮੇਰਾ ਬੇਟਾ ਜੀ ਏਸ਼ੀਆ ਰੋਇੰਗ ਚ ਏਸ਼ੀਆ ਗੋਲਡ ਮੈਡਲ ਜਿੱਤ ਗਿਆ ਜੀ, ਥਾਈਲੈਂਡ ਹੋਇਆ ਸੀਗਾ।
ਤਾਂ ਕਿਵੇਂ ਲੱਗ ਰਿਹਾ ਹੈ?
ਬਹੁਤ ਖੁਸ਼ੀ ਹੋ ਰਹੀ ਸਾਨੂੰ ਜੀ, ਬਹੁਤ ਮਾਣ ਮਹਿਸੂਸ ਹੋ ਰਿਹਾ ਜੀ।
ਤਾਂ ਥਾਈਲੈਂਡ ਵਿੱਚ ਜਦੋਂ ਗੇਮ ਹੋਈ ਹੈ ਤਾਂ ਉਹ ਕਿਹੜੀ ਟੀਮ ਨੂੰ ਜੇ ਮਾਤ ਦਿੱਤਾ ਜਾਂ ਕਿਵੇਂ ਉੱਥੇ ਇਹਨੇ ਗੋਲਡ ਮੈਡਲ ਨੂੰ ਹਾਸਲ ਕੀਤਾ?
ਏਸ਼ੀਆ ਵੱਲੋਂ ਖੇਡਿਆ ਜੀ, ਆਪਣੇ ਇੰਡੀਆ ਦਾ ਗੋਲਡ ਮੈਡਲ ਜਿੱਤਿਆ ਜੀ।
ਕਿੰਨੀਆਂ ਟੀਮਾਂ ਸੀਗੀਆਂ ਜਿਹੜੇ ਟੂਰਨਾਮੈਂਟ ਹੋਏ ਨੇ?
ਤਕਰੀਬਨ 10-12 ਟੀਮਾਂ ਸੀਗੀਆਂ ਜੀ।
ਬਹੁਤ ਹੀ ਜ਼ਿਆਦਾ ਸਾਨੂੰ ਜੋਸ਼ ਪੈਦਾ ਕਰ ਰਹੀ ਹੈ। ਆਉਣ ਵਾਲੇ ਬੱਚਿਆਂ ਨੂੰ ਵੀ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਪਲੇਅਰ ਭਾਰਤ ਨੂੰ, ਹਿੰਦੁਸਤਾਨ ਨੂੰ, ਪੰਜਾਬ ਨੂੰ, ਆਪਣੇ ਆਪਣੇ ਇਲਾਕੇ ਦੇ ਪਿੰਡਾਂ ਨੂੰ ਹੌਸਲਾ ਬੁਲੰਦ ਹੋਏ। ਸਾਨੂੰ ਬੜੀ ਖੁਸ਼ੀ ਹੈ ਇਲਾਕਾ ਨਿਵਾਸੀਆਂ ਨੂੰ, ਫਿਰੋਜ਼ਪੁਰ ਨਿਵਾਸੀਆਂ ਨੂੰ ਤੇ ਇਹਨਾਂ ਦੇ ਪਿੰਡ ਜਿਹੜਾ ਹੈਗਾ ਰਹਿਮਾ
ਮੱਲਾ ਵੀ ਨਹੀਂ।
ਹਾਂ, ਬਹੁਤ ਹੀ ਬਹੁਤ ਬਹੁਤ ਸਾਰਿਆਂ ਨੂੰ, ਸਭ ਨੂੰ ਵਧਾਈ ਹੋਵੇ। ਧੰਨਵਾਦ।
ਕੀ ਨਾਮ ਤੁਹਾਡਾ?
ਉਹਦੇ।
ਫਿਰੋਜ਼ਪੁਰ ਸ਼ਹਿਰ ਲਈ ਬਹੁਤ ਮਾਣ ਦੀ ਗੱਲ ਆ ਕਿ ਆਪਣੇ ਦੇਸ਼ ਲਈ ਮੈਡਲ ਲੈ ਕੇ ਆਇਆ ਤੇ ਆਪਣੇ ਫਿਰੋਜ਼ਪੁਰ ਬਾਰਡਰ ਏਰੀਆ ਬੈਲਟ ਟਾਈਪ ਤੋਂ ਬੱਚੇ ਸਪੋਰਟਸ ਨੂੰ ਇਨਕਰੇਜ ਕਰ ਰਹੇ ਨੇ ਤੇ ਇਹਨਾਂ ਦੇ ਪੇਰੈਂਟਸ ਲਈ, ਫਿਰੋਜ਼ਪੁਰ ਸ਼ਹਿਰ ਲਈ ਬਹੁਤ ਵੱਡੀ ਗੱਲ ਆ, ਤਾਂ ਕਿ ਇਹਨਾਂ ਨੂੰ ਦੇਖ ਕੇ ਆਉਣ ਵਾਲੀ ਜਨਰੇਸ਼ਨ ਸਪੋਰਟਸ ਵੱਲ ਜਾਏਗੀ, ਨਸ਼ਿਆਂ ਨੂੰ ਛੱਡ ਕੇ ਤਾਂ ਆਪਣੀ ਲਾਈਫ ਬੈਟਰ ਬਣਾ ਸਕਦੇ ਨੇ ਤੇ ਦੇਸ਼ ਨੂੰ ਰਿਪਰੈਜ਼ੈਂਟ ਕਰ ਸਕਦੇ ਨੇ। ਤੇ ਫਿਰੋਜ਼ਪੁਰ ਸ਼ਹਿਰ ਲਈ ਬਹੁਤ ਮਾਣ ਵਾਲੀ ਗੱਲ ਆ। ਸਭ ਤੋਂ ਪਹਿਲਾਂ ਪੰਜਾਬ ਲਈ, ਹਿੰਦੁਸਤਾਨ ਦੇਸ਼ ਲਈ ਆਪਣੀ ਬਹੁਤ ਮਾਣ ਵਾਲੀ ਗੱਲ ਆ, ਜਿਹੜੇ ਕਿ ਆਪਣੀ ਯੰਗ ਜਨਰੇਸ਼ਨ ਦੇਸ਼ ਲਈ ਮੈਡਲ ਲੈ ਕੇ ਆ ਰਹੇ ਨੇ ਤੇ ਆਪਣੇ ਨੌਜਵਾਨਾਂ ਨੂੰ ਉਤਸ਼ਾਹਿਤ ਕਰ ਰਹੇ ਨੇ। ਸੋ ਮੈਂ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਵੱਲੋਂ ਬਹੁਤ ਬਹੁਤ ਨਿੱਘਾ ਸਵਾਗਤ ਕਰਦਾ ਜੀ ਇਹਨਾਂ ਦਾ, ਇਹਨਾਂ ਦੇ।
ਧੰਨਵਾਦ। ਉਧਰ ਬਾਈ।
ਇਹਨਾਂ ਦੇ।